ਉਧਰ ਗਿਆ ਕੱਟਣ ਦਾ।
ਮੈਂ ਹੋਰ ਬੰਨ
ਬੜੇ ਕੀੜੇ ਨਿਕਲੇ, ਪਤਾ ਨੀ ਕਿੱਥੋਂ ਲਿਆਂਦੇ ਨੇ।
ਹਾਂ, ਇਹ ਚੌੜੀ ਕਰਕੇ ਬਣਾ।
ਹਾਂ, ਉਹਦੇ ਵਿੱਚੋਂ ਕਿਵੇਂ ਵਿੱਚ ਨਹੀਂ ਵੜ ਜਾਂਦੇ ਤੇ ਆਂਡੇ ਦਿੰਦੇ ਉਸ ਤਰ੍ਹਾਂ ਕੁੜੀ ਆ। ਮਾੜਾ ਜਿਹਾ ਹੱਥ ਮਾਰੇ।
ਐਸੇ ਗੁਰ ਕੋ ਬਲ ਬਲ ਜਾਈਐ। ਐਸੇ ਗੁਰ ਕੋ ਬਲ ਬਲ ਜਾਈਐ, ਆਪ ਮੁਕਤ ਮੋਹਿ ਤਾਰੈ।